ਸੋਸ ਨੁਕਸਾਨ ਦੀ ਪਰਭਾਈ ਲਈ ਆਪਣੇ ਆਪਣੇ ਚੈਨਲ ਤੋਂ ਸਰਕਾਰ ਕੰਮ ਕਰ ਰਹੀ ਹੈ ਉਹਦੀਆਂ ਹੋ ਰਹੀਆਂ ਨੇ ਗੁਰਦਾਰੀਆਂ ਹੋ ਰਹੀਆਂ ਨੇ ਸਪੈਸ਼ਲ ਆ ਜਾਵੇ ਸੋ ਅੱਜ ਫੇਰ ਦੁਬਾਰਾ ਮੈਂ ਅਸਰਦੀ ਪਿੰਡ ਖੋਜ ਕੀ ਚੱਕ ਜਿਹੜਾ ਓਜ ਦੇ ਪਾਰ 13 ਪਿੰਡ ਨੇੜੇ ਦਾ ਧੁਰਾ ਖੋਜ ਕੀ ਚੱਕ ਇੱਥੇ ਜਿਹੜਾ ਸਫਾਈ ਆ ਫੋਗਿੰਗ ਮਸ਼ੀਨ ਤੁਸੀਂ ਦੇਖਿਆ ਉਹ ਵੀ ਚਲਾਈ ਜਾ ਰਹੀ ਆ ਮੱਛਰ ਨੂੰ ਮਾਰਨ ਦੇ ਲਈ ਜਿਹੜਾ ਸਪਰੇ ਲੋਕਾਂ ਨੂੰ ਵੀ ਇਹ ਕਰਾਂਗਾ ਕਿ ਇਹ ਸਫਾਈ ਅਭਿਆਨ ਨਿਰੰਤਰ ਜਾਰੀ ਰਹਿਣਾ ਚਾਹੀਦਾ ਜਿਨ੍ਹਾਂ ਗਲੀਆਂ ਚ ਤੁਸੀਂ ਬੰਦੇ ਹੋ ਖੜੋਂਦੇ ਹੋ ਨੰਗਦੇ ਹੋ ਵੜਦੇ ਹੋ ਇਹਨਾਂ ਗਲੀਆਂ ਚ ਜਿਹੜਾ ਜੇ ਸਾਫ ਸਫਾਈ ਹੋਏਗੀ

lambe ho <makes noise> <makes noise> ਲਿਆ ਲੈ ਲਿਆ ਲੈ ਲੈ ਉਹ ਰੁਕ ਪਰਲੇ ਬਨੇ ਪਿਆ ਕੁ ਰੁਕ ਰੁਕ ਰੈਂਦ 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 ਤੇ ਰੰਦ ਬਸ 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 ਰੁਕ ਜਾ ਥੋੜਾ ਪਿੱਛੇ ਘਰ ਥੋੜਾ ਜਿਹਾ ਮਾਨ ਸਾਹਿਬ ਦੇ ਨਿਰਦੇਸ਼ਾਂ ਦੇ ਤਹਿਤ ਸਮੁੱਚਾ ਪੰਜਾਬ ਦਾ ਜਿਹੜਾ ਉਹ ਸਰਕਾਰ ਆ ਸੋ ਇਹਨਾਂ ਦਿਨਾਂ ਦੇ ਦੌਰਾਨ ਜਿਹੜੇ ਫਲੱਡ ਤੋਂ ਖੜਾ ਤੋਂ ਪ੍ਰਭਾਵਿਤ ਇਲਾਕੇ ਆ ਪਿੰਡੜੇ ਖਾਸ ਕਰਕੇ ਉਹਨਾਂ ਦੇ ਅੰਦਰ ਕਿਉਂਕਿ ਨੁਕਸਾਨ ਬਹੁਤ ਵੱਡੀ ਪੱਧਰ ਤੇ ਹੋ ਗਿਆ ਸੋ ਉਸ ਨੁਕਸਾਨ ਦੀ ਪਰਭਾਈ ਲਈ ਆਪਣੇ ਆਪਣੇ ਚੈਨਲ ਤੋਂ ਸਰਕਾਰ ਕੰਮ ਕਰ ਰਹੀ ਹੈ ਉਹਦੀਆਂ ਹੋ ਰਹੀਆਂ ਨੇ ਗੁਦਾਰੀਆਂ ਹੋ ਰਹੀਆਂ ਨੇ ਸਪੈਸ਼ਲ ਚਾਹੇ ਫਸਲ ਆ ਚਾਹੇ ਕਿਸੇ ਦਾ ਘਰ ਟੁੱਟਿਆ ਚਾਹੇ ਕਿਸੇ ਦੇ ਪਸ਼ੂ ਮਰੇ ਆ ਪਰ ਹੁਣ ਸਭ ਤੋਂ ਵੱਡਾ ਸਵਾਲ ਇਸ ਸਮੇਂ ਦੇ ਦੌਰਾਨ ਇਹ ਹੈ ਕਿ ਜਿਹੜਾ ਆਪਣੇ ਫਲੱਡ ਦੇ ਪਾਣੀ ਕਰਕੇ ਕੋਈ ਮਹਾਮਾਰੀ ਨਾ ਫੈਲੇ ਬਿਮਾਰੀ ਦੀ ਚਿੰਤਾ ਨੂੰ ਲੈ ਕੇ ਮਾਨਜੁਗ ਮੁੱਖ ਮੰਤਰੀ ਜੀ ਨੇ ਫੈਸਲਾ ਕੀਤਾ ਵੀ ਸਾਰੀਆਂ ਵਿਧਾਨ ਸਭਾਵਾਂ ਪੰਜਾਬ ਦੀਆਂ ਜਿਨ੍ਹਾਂ ਦੇ ਅੰਦਰ ਹੜ੍ਹਾਂ ਦਾ ਪਾਣੀ ਗਿਆ ਉਹਨਾ ਪਿੰਡਾਂ ਚ ਚੇਚਾ ਜਾ ਕੇ ਚਾਹੇ ਕੋਈ ਮੰਤਰੀ ਆ ਚਾਹੇ ਐਮਐਲਏ ਆ ਚਾਹੇ ਕੋਈ ਚੇਅਰਮੈਨ ਆ ਚਾਹੇ ਕੋਈ ਬੀਡੀਓ ਆ ਚਾਹੇ ਕੋਈ ਮੈਡੀਕਲ ਟੀਮ ਦਾ ਕਰਮਚਾਰੀ ਅਧਿਕਾਰੀ ਆ ਸਾਰੇ ਲੋਕਾਂ ਨੂੰ ਮਤਲਬ ਜਿਹੜਾ ਨਾਲ ਲੈ ਕੇ ਔਰ ਇਹ ਸਫਾਈ ਅਭਿਆਨ ਚਲਾਇਆ ਜਾਵੇ ਸੋ ਅੱਜ ਫੇਰ ਦੁਬਾਰਾ ਮੈਂ ਸਰਦੀ ਪਿੰਡ ਖੋਜ ਕੀ ਚੱਕ ਜਿਹੜਾ ਉਜਦੇ ਭਾਰਤ 13 ਪਿੰਡਾਂ ਦੇ ਨਾਲ ਦਾ ਧੁਰਾ ਖੋਜ ਕੀ ਚੱਕ ਇੱਥੇ ਜਿਹੜਾ ਸਫਾਈ ਅਭਿਆਨ ਚਲਾਇਆ ਬਹੁਤ ਸਾਰੇ ਪਿੰਡਾਂ ਦੇ ਸਰਪੰਚ ਨੌਜਵਾਨ ਸਾਡੀਆਂ ਭੈਣਾਂ ਮਾਵਾਂ ਇਸ ਨਗਰ ਦੀਆਂ ਆਪ ਵਲੰਟੀਅਰ ਹੋ ਗਏ ਸਫਾਈ ਜਾ ਰਿਹਾ ਔਰ ਮਾਨ ਸਾਹਿਬ ਨੇ ਜਿਸ ਤਰ੍ਹਾਂ ਕਿਹਾ ਕਿ ਹਰੇਕ ਉਹ ਪਿੰਡ ਜਿਸ ਪਿੰਡ ਦੇ ਅੰਦਰ ਪਾਣੀ ਵੜ ਗਿਆ ਫਲੱਡ ਦਾ ਅਨੁਸਾਰ ਹੋਇਆ ਉਹਨਾਂ ਨੂੰ ਬਕਾਇਦਾ ਸਰਕਾਰ ਇੱਕ ਇੱਕ ਲੱਖ ਰੁਪਈਆ ਪਹਿਲੀ ਕਿਸ਼ਤ ਵਜੋਂ ਦੇ ਰਹੀ ਹੈ ਤਾਂ ਜੋ ਉੱਥੇ ਹੋਰ ਸਫਾਈ ਜਿਹੜੀ ਆ ਉਹ ਕੀਤੀ ਜਾ ਸਕੀ ਸੋ ਅੱਜ ਲਗਭਗ ਸਾਨੂੰ 1.5 ਘੰਟਾ ਹੋ ਗਿਆ ਲੱਗੇ ਸਫਾਈ ਅਭਿਆਨ ਨੂੰ ਚਾਲੂ ਕੀਤੇ ਹੋਏ ਔਰ ਇਸ ਤੋਂ ਬਾਅਦ ਗੁਜੇ ਪਿੰਡਾਂ 'ਚ ਜਾਣਾ ਬਾਕੀ ਤਾਂ ਆਪਣੇ ਵੀ ਟੀਮਾਂ ਲੱਗੀਆਂ ਨੇ ਸਾਡੀਆਂ ਵੱਖ-ਵੱਖ ਇੰਚਾਰਜਾਂ ਦੀ ਗਵਾਈ 'ਚ ਸੋ ਫੋਗਿੰਗ ਮਸ਼ੀਨ ਤੁਸੀਂ ਦੇਖਿਆ ਉਹ ਵੀ ਚਲਾਈ ਜਾ ਰਹੀ ਆ ਮੱਛਰ ਨੂੰ ਮਾਰਨ ਦੇ ਲਈ ਜਿਹੜਾ ਸਪਰੇਅ ਕੀਤੀ ਜਾ ਰਹੀ ਆ ਕੋਈ ਲਾਵਾ ਹੋਵੇ ਇਸ ਕਿਸਮ ਦਾ ਜਿਹਦੇ ਨਾਲ ਕੋਈ ਡਾਇਰੀਆ ਨਾ ਫੈਲੇ ਜਾਂ ਡੇਂਗੂ ਵਗੈਰਾ ਨਾ ਫੈਲੇ ਸੋ ਵੀਡੀਓ ਸਾਰੇ ਅਧਿਕਾਰੀ ਨਾਲ ਨੇ ਸੋ ਮੈਂ ਲੋਕਾਂ ਨੂੰ ਵੀਲ ਕਰਾਂਗਾ ਕਿ ਇਹ ਸਫਾਈ ਅਭਿਆਨ ਨਿਰੰਤਰ ਜਾਰੀ ਰਹਿਣਾ ਚਾਹੀਦਾ ਜਿਨ੍ਹਾਂ ਗਲੀਆਂ ਚ ਤੁਸੀਂ ਬੰਦੇਓ ਖੜੋਂਦੇਓ ਨੰਗਦੇਓ ਵੜਦੇਓ ਇਹਨਾਂ ਗਲੀਆਂ ਚ ਜਿਹੜਾ ਜੇ ਸਾਫ ਸਫਾਈ ਹੋਏਗੀ ਤੇ ਤੁਹਾਡੀ ਤੰਦਰੁਸਤੀ ਰਹਿਣੀ ਹੈ ਤੁਹਾਡੇ ਬੱਚਿਆਂ ਦੀ ਤੁਹਾਡੇ ਬਜ਼ੁਰਗਾਂ ਦੀ ਤੁਹਾਡੇ ਸਭ ਦੀ ਸਿਹਤ ਚੰਗੀ ਰਹੇਗੀ ਸੋ ਮੈਂ ਲੋਕਾਂ ਨੂੰ ਵੀਲ ਕਰਦਾ ਕਿ ਹਰੇਕ ਪਰਿਵਾਰ ਹਰੇਕ ਮਨੁੱਖ ਜਿਹੜਾ ਉਹ ਸਫਾਈ ਅਭਿਆਨ ਦੇ ਵਿੱਚ ਹਿੱਸਾ ਪਾਵੇ ਸੋ ਅੱਜ ਵੀ ਦਰਜਨਾ ਦੇ ਅੰਦਰ ਅਸੀਂ ਸਵਾਈ ਵਹਣ ਜਿਹੜਾ ਉਹ ਚਾਲੂ ਕੀਤਾ ਹੋਇਆ। ਹਾਂ। ਕੋ। ਚਲ।

ਲੋਈ ਆ ਸੁੱਟੋ ਇਹ ਅਗਲੇ ਦਾ ਭੋਜ ਖਰਾਬ ਬਣਾਵੇ ਭੋਜ ਬੜਾ ਮਹਿੰਗਾ ਹੈ ਅਹ ਨਹੀਂ ਕੋਈ ਨਹੀਂ ਤੁਸੀਂ ਦੇਖਿਆ ਨਾ ਲੋਕ ਭੋਜ ਨੂੰ ਕਿਦਾਂ ਤਰਸੇ ਆ Mm. All right. 好。Uh huh.